ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਸੰਗਤ ਜੀ, ਇੱਕ ਨਾ ਪੋਸਟ ਫੇਸਬੁੱਕ ਤੇ ਅ, ਬੜੀ ਭਾਵੁਕ ਤੇ ਬੜੀ ਸਮਝਣ ਜਿਹੀ ਵਾਲੀ ਚੱਲ ਰਹੀ ਆ, ਤੇ ਆਖਿਆ ਕਿਉਂ ਨਾ ਵੀ ਇਹਨੂੰ ਆਪਾਂ ਬੋਲ ਕੇ ਆਪਦੇ ਹਿਸਾਬ ਦੇ ਨਾਲ ਵੀ ਪਾਈਏ ਕਿ ਕੋਈ ਅ, ਮੁੰਡਾ ਆਪਣੀ ਮਾਂ ਨੂੰ ਕਹਿੰਦੇ ਪੁੱਛ ਰਿਹਾ ਕਿ ਮੰਮੀ, ਅ, ਤੁਸੀਂ ਗੁਆਂਢੀਆਂ ਦਿਓ ਨਮਕ ਲੂਣ ਮੰਗ ਕੇ ਲਿਆਏ ਹੋ, ਵੀ ਆਪਣੇ ਕੋਲ ਤਾਂ ਹੈਗਾ ਨਮਕ ਤੇ ਤੁਸੀਂ ਮੰਗ ਕੇ ਕਾਹਤੋਂ ਆਏ ਹੋ ਉਹਨਾਂ ਤੋਂ? ਤਾਂ ਮੰਮੀ ਦਾ ਬੜਾ ਸੋਹਣਾ ਜਵਾਬ ਲਿਖਿਆ ਹੋਇਆ ਸੀ ਕਿ ਪੁੱਤ, ਉਹਨਾਂ ਦੇ ਹਾਲਾਤ ਠੀਕ ਨਹੀਂ, ਉਹਨਾਂ ਦੇ ਹਾਲਾਤ ਥੋੜ੍ਹੇ ਠੀਕ ਨਹੀਂ ਤੇ ਉਹ ਝਿਜਕ ਮੰਨਦੇ ਆ ਕੋਈ ਚੀਜ਼ ਮੰਗਣ ਤੋਂ, ਤੇ ਜੇ ਆਪਾਂ ਛੋਟੀ ਮੋਟੀ ਚੀਜ਼ ਉਹਨਾਂ ਤੋਂ ਵੀ ਮੰਗਦੇ ਰਵਾਂਗੇ ਤਾਂ ਉਹ ਵੀ ਆਪਣੇ ਕੋਲੋਂ ਕੁਛ ਨਾ ਕੁਛ ਮੰਗਣ ਆਉਣਗੇ। ਜੇ ਆਪਣੀ ਕੋਈ ਚੀਜ਼ ਪਹਿਲਾਂ ਮੰਗੀ ਹੋਊ ਤਾਂ ਉਹਨਾਂ ਨੂੰ ਮਹਿਸੂਸ ਨਾ ਹੋਊ ਵੀ ਅਸੀਂ ਮੰਗ ਕੇ ਲਿਆਏ ਹਾਂ, ਤਾਂ ਉਹਨਾਂ ਨੂੰ ਇਹ ਲੱਗੂਗਾ ਕਿ ਆਪਣੀ ਲੋੜ ਪੂਰੀ ਹੋਈ ਆ। ਤੇ ਇਸ ਕਰਕੇ ਮੈਨੂੰ ਬੜੀ ਵਧੀਆ ਲੱਗੀ ਗੱਲ, ਫੇਸਬੁੱਕ ਤੇ ਲਿਖ ਕੇ ਪਾਈ ਹੋਈ ਆ ਤੇ ਚੰਗੀ ਲੱਗੀ ਗੱਲ। ਇਹੀ ਚੀਜ਼ ਸਭ ਦੀ ਜ਼ਿੰਦਗੀ 'ਚ ਹੋਣੀ ਚਾਹੀਦੀ ਹੈ, ਕਿਉਂਕਿ ਲੋੜ ਕਿਸੇ ਨੂੰ ਕਦੇ ਵੀ ਕਿਵੇਂ ਵੀ ਪੈ ਸਕਦੀ ਹੈ ਤੇ ਅਗਲੇ ਨੂੰ ਮਹਿਸੂਸ ਨਾ ਕਰਾਇਆ ਜਾਵੇ ਤੇ ਵਧੀਆ ਤਰੀਕੇ ਦੇ ਨਾਲ ਜੇ ਅਸੀਂ ਕਿਸੇ ਦੀ ਹੈਲਪ ਕਰਾਂਗੇ ਤਾਂ ਵਾਹਿਗੁਰੂ ਵੀ ਕਿਸੇ ਨਾ ਕਿਸੇ ਜ਼ਰੀਏ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੀ ਮਦਦ ਵੀ ਕਰੂ। ਸੋ ਪੋਸਟ ਪਾਉਣ ਵਾਲੇ ਦਾ ਬਹੁਤ ਬਹੁਤ ਧੰਨਵਾਦ ਆ। ਬੜੇ ਪੇਜਾਂ ਨੇ, ਬੜੇ ਵੀਰਾਂ ਨੇ ਉਹ ਪੋਸਟ ਕਾਪੀ ਕੀਤਾ। ਮੈਂ ਤੁਹਾਨੂੰ ਦੱਸਿਆ, ਮੈਨੂੰ ਬੜੀ ਵਧੀਆ ਲੱਗੀ ਪੋਸਟ ਕਿ ਕਿਸੇ ਤੋਂ ਯਾਰ ਜੇ ਚੀਜ਼ ਮੰਗਾਂਗੇ ਨਾ ਤਾਂ ਸ਼ਾਇਦ ਕੋਈ ਮੰਗਣ ਦੀ ਹਿੰਮਤ ਨਾ ਰੱਖਦਾ ਹੋਵੇ ਅੰਦਰ, ਤੇ ਜੇ ਤੁਸੀਂ ਉਹਨਾਂ ਤੋਂ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਵੀ ਨਹੀਂ ਉਹ ਮੰਗ ਕੇ ਉਹਨਾਂ ਨੂੰ ਇਹ ਮਹਿਸੂਸ ਕਰਾ ਦੋਗੇ ਕਿ ਔਖੇ ਵੇਲੇ ਅਸੀਂ ਆਪਣੇ ਭੈਣ ਭਾਈ ਦੇ ਨਾਲ ਖੜ੍ਹ ਸਕਦੇ ਹਾਂ, ਤਾਂ ਬਹੁਤ ਵਧੀਆ ਲੱਗੂਗਾ। ਸੋ ਮੈਨੂੰ ਚੰਗੀ ਲੱਗੀ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।